ਗੁਰਾਇਆ ਪਹੁੰਚੇ ਡਿਪਟੀ ਕਮਿਸ਼ਨਰ ਜਲੰਧਰ ਦੇ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਵਿੱਚ ਆਪਣੀ ਹੀ ਸਰਕਾਰ ਵਿੱਚ ਆਮ ਆਦਮੀ ਪਾਰਟੀ ਦੇ ਹੀ ਬਲਾਕ ਪ੍ਰਧਾਨ ਸਦੇਸ਼ ਕੁਮਾਰ ਬਿੱਲਾ ਨੇ ਹਲਕਾ ਇੰਚਾਰਜ ਦੀ ਮੌਜੂਦਗੀ ਵਿੱਚ ਹੀ ਸਬ ਤਹਿਸੀਲ ਗੁਰਾਇਆ ਵਿੱਚ ਭ੍ਰਿਸ਼ਟਾਚਾਰ ਅਤੇ ਬਿਨਾਂ ਪੈਸੇ ਲਏ ਕੰਮ ਨਾ ਹੋਣ ਦੇ ਪਬਲਿਕ ਮੀਟਿੰਗ ਵਿੱਚ ਲਗਾਏ ਦੋਸ਼ ਅਤੇ ਲਿਖਤੀ ਤੌਰ ਤੇ ਵੀ ਸੋਸ਼ਲ ਮੀਡੀਆ ਅਤੇ ਡਿਪਟੀ ਕਮਿਸ਼ਨਰ ਨੂੰ ਕੀਤੀ ਸ਼ਿਕਾਇਤ, ਜਿਸ ਵਿੱਚ ਕਿਹਾ ਕਿ ਕੁਝ ਅਰਜ਼ੀ ਨਵੀਸ ਥਾਰਾ ਖੇਲ ਰਹੇ ਹਨ ਜੋ ਰਜਿਸਟਰੀ ਬਦਲੇ ਪੈਂਤੀ ਤੋਂ ਪੰਜਾਹ ਹਜ਼ਾਰ ਰੁਪਏ ਲੈਂਦੇ ਹਨ, ਜਿਸ ਤੇ ਡਿਪਟੀ ਕਮਿਸ਼ਨਰ ਜਲੰਧਰ ਨੇ ਮੌਕੇ ਤੇ ਹੀ ਅਧਿਕਾਰੀਆਂ ਤੋਂ ਰਿਪੋਰਟ ਮੰਗੀ, ਨਾਲ ਹੀ ਚੇਤਾਵਨੀ ਦਿੱਤੀ ਜੇਕਰ ਕੋਈ ਵੀ ਵਸੀਕਾ ਨਵੀਸ ਜਾਂ ਅਧਿਕਾਰੀ ਭ੍ਰਿਸ਼ਟਾਚਾਰ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਲਓ ਤੁਸੀਂ ਵੀ ਸੁਣੋ ਬਲਾਕ ਪ੍ਰਧਾਨ ਵੱਲੋਂ ਡੀਸੀ ਨੂੰ ਕੀਤੀ ਜਾ ਰਹੀ ਪਬਲਿਕ ਮੀਟਿੰਗ ਵਿੱਚ ਸ਼ਿਕਾਇਤ ਤੇ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਕੀ ਕੁਝ ਕਿਹਾ।
ਗੁਰਾਇਆ ਦੀ ਸਮੱਸਿਆ ਤਾਂ ਉਹਨਾਂ ਨੂੰ ਤੁਹਾਨੂੰ ਥੋੜ੍ਹੀ ਦੱਸੀ ਦਿੱਤੀ ਵੀ ਸਾਡੇ ਆੜ ਮੇਨ ਦਾ ਜਿਹੜਾ ਸੀਵਰੇਜ ਦਾ ਕਨੈਕਟੀਵਿਟੀ ਚੱਲ ਰਹੀ ਆ। ਚਲੋ ਪ੍ਰਿੰਸੀਪਲ ਸਾਹਿਬ ਦੇ ਐਫਰਟ ਨਾਲ ਉਹ ਇਹ ਕੰਮ ਜਿਹੜਾ ਸ਼ੁਰੂ ਕਰਵਾਇਆ ਗਿਆ, ਲੇਕਿਨ ਜਿਹੜਾ ਕੋਈ ਠੇਕੇਦਾਰ ਹੈ ਉਹਦੀ ਨਲਾਇਕੀ ਜ਼ਰੂਰ ਹੈਗੀ ਆ, ਇਹ ਕੰਮ ਬਹੁਤ ਲੇਟ ਹੋ ਗਿਆ। ਕਿਉਂ ਬਰਸਾਤੀ ਦਿਨ ਆ, ਸ਼ਹਿਰ ਦੇ ਆਵਾਜਾਈ ਦੇ ਵਿੱਚ ਥੋੜ੍ਹੀ ਵਿਘਨ ਆਉਂਦੀ ਹੈ। ਦੂਜੀ ਗੱਲ ਮੈਂ ਇੱਕ ਹੋਰ ਕਹਿਣਾ ਚਾਹੁੰਦਾ ਕਿ ਸਾਡੀ ਤਹਿਸੀਲ ਦੇ ਵਿੱਚ ਜਿਹੜਾ ਕਰਪਸ਼ਨ ਦਾ ਇਸ ਟਾਈਮ ਬਹੁਤ ਤਕੜਾ ਬੋਲਬਾਲਾ ਚੱਲ ਰਿਹਾ। ਮੈਂ ਸਪਸ਼ਟ ਕਹਿੰਦਾ, ਉੱਥੇ ਬਗੈਰ ਪੈਸਿਆਂ ਤੋਂ ਸਾਡੀ ਰਜਿਸਟਰੀ ਨਹੀਂ ਹੋ ਰਹੀ, ਲੋਕੀ ਤੜਫੇ ਪਏ ਆ। ਮੈਂ ਸਰਕਾਰ ਨੂੰ ਵੀ ਬੇਨਤੀ ਕਰਾਂ ਕਿ ਇੱਕ ਪਾਲਿਸੀ ਬਣਾ ਦਿਓ, ਜਿਹੜੀ ਐਨਓਸੀ ਆ ਉਹਨੂੰ ਸੌਖਾ ਕਰਤਾ ਜਾਵੇ। ਉੱਥੇ ਇੱਕ ਬਹਾਨਾ ਲੱਭਿਆ ਜਾਂਦਾ ਕਿ ਇੱਥੇ ਐਨਓਸੀ ਨਹੀਂ ਹੈਗੀ ਜੀ, ਫਿਰ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਹੈ ਨਹੀਂ ਜੀ, ਅਸੀਂ ਨਹੀਂ ਕਰਾਂਗੇ। ਉੱਥੇ ਗਰੀਬ ਲੋਕ ਪੰਜ ਪੰਜ ਤਿੰਨ ਤਿੰਨ ਮਰਲੇ ਦੇ ਪਲਾਟ ਲੈ ਕੇ ਜਿਹੜੇ ਰਜਿਸਟਰੀਆਂ ਕਰਾ ਰਹੇ, ਉਹਨਾਂ ਨੂੰ ਖੱਜਲ ਖੁਆਰੀ ਹੋਣੀ ਪੈਂਦੀ ਹੈ। ਜਿਹੜੇ ਉੱਥੇ ਦੇ ਲੋਕ ਆ, ਜਿਹੜੇ ਉੱਥੇ ਬੈਠੇ ਆ ਅਰਜੀ ਵੀ ਬੈਠੇ, ਕਈਆਂ ਕੋਲ ਲਾਇਸੈਂਸ ਹੈ ਨਹੀਂ, ਜਿਹੜੇ ਕਿ ਉੱਥੇ ਬ- ਬਗੈਰ ਪੈਸਿਆਂ ਤੋਂ ਕੰਮ ਨਹੀਂ ਕਰਾਉਂਦੇ। ਗਰੀਬ ਲੋਕ ਉੱਥੇ ਜਾ ਕੇ ਤੜਫਦੇ ਪਏ, ਪੈਂਤੀ ਪੈਂਤੀ ਹਜ਼ਾਰ ਰੁਪਏ ਉੱਥੇ ਮੰਗਿਆ ਜਾ ਰਿਹਾ ਰਜਿਸਟਰੀਆਂ ਦਾ। ਇਹ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ। ਮੈਂ ਆਪਣੇ ਦੁੱਖ ਦੀ ਗੱਲ, ਮਨ ਦੀ ਗੱਲ ਤੁਹਾਨੂੰ ਦੱਸ ਦਿੱਤੀ ਆ ਕਿ ਮੈਂ ਖੁਦ ਉੱਥੇ ਨੁਮਾਇੰਦਾ ਹੋਣ ਦੀ ਗੱਲ, ਮੈਂ ਸਾਬਕਾ ਕੌਂਸਲਰ ਵੀ ਉੱਥੇ, ਬਲਾਕ ਪ੍ਰਧਾਨ ਵੀ ਆ। ਇਹ ਬਹੁਤ ਵੱਡੀ ਸਾਡੀ ਤਹਿਸੀਲ ਦੀ ਸਮੱਸਿਆ ਆ। ਬਾਕੀ ਸਾਡਾ ਜਿਹੜਾ ਨੌ- ਨਗਰ ਕੌਂਸਲ ਦਾ ਕਾਰ- ਕਾਰਗੁਜ਼ਾਰੀ ਬਹੁਤ ਵਧੀਆ ਚੱਲ ਰਹੀ ਹੈ, ਸਿਰਫ ਆਹੀ ਦਿੱਕਤ ਹੈ ਸਾਨੂੰ ਸੀਵਰੇਜ ਦੀ। ਇਹ ਸਾਡਾ ਥੋੜ੍ਹਾ ਧਿਆਨ ਦੇ ਦਿਓ, ਠੇਕੇਦਾਰ ਨੂੰ ਥੋੜ੍ਹੀ ਬਹੁਤ ਭੇਜੀ ਹੈ। ਧੰਨਵਾਦ।
ਇਸ ਪ੍ਰੋਬਲਮ ਨੂੰ ਸੋਲਵ ਕਰਨ ਲਈ ਐਫਰਟ ਕੀਤੇ ਜਾ ਰਹੇ। ਉਹਦੇ ਵਿੱਚ ਸਾਡੇ ਵਿਚਾਰ ਵੀ ਲਏ ਗਏ ਸੀਗੇ, ਸਾਰੇ ਅਫਸਰਾਂ ਤੋਂ ਵੀ ਪੁੱਛਿਆ, ਲੋਕਾਂ ਤੋਂ ਵੀ ਫੀਡਬੈਕ ਲਈ ਹੈ। ਸਾਨੂੰ ਇਹ ਉਮੀਦ ਹੈ ਬਹੁਤ ਛੇਤੀ ਇਹਦੇ ਵਿੱਚ ਕੋਈ ਨਾ ਕੋਈ ਪਾਲਿਸੀ ਆਊਗੀ ਜਿਹਦੇ ਨਾਲ ਲੋਕਾਂ ਨੂੰ ਸਹੂਲੀਅਤ ਮਿਲਣੀ ਆਉਣ ਕਦੇ ਵੀ ਆ ਸਕਦੀ ਹੈ, ਮਤਲਬ ਆਲਮੋਸਟ ਫਾਈਨਲ ਹੋ ਗਿਆ। ਸੋ ਐਨਓਸੀ ਵਾਲਾ ਇਸ਼ੂ ਜਿਹੜਾ ਤੁਹਾਡਾ ਛੇਤੀ ਸੋਲਵ ਹੋਣ ਦੀ ਸਾਨੂੰ ਉਮੀਦ ਹੈ। ਜਿਹੜੀ ਤੁਸੀਂ ਕਰਪਸ਼ਨ ਦੀ ਗੱਲ ਕੀਤੀ ਹੈ, ਮੇਰੇ ਤਹਿਸੀਲ ਦੇ ਸੀਨੀਅਰ ਅਫਸਰ ਸਾਹਿਬਾਨ ਇੱਥੇ ਹੀ ਨੇ ਤੁਹਾਡੇ ਸਾਹਮਣੇ, ਇਹਨਾਂ ਨੂੰ ਮੈਂ ਨਿਰਦੇਸ਼ ਦੇ ਰਿਹਾ ਕਿ ਵੀ ਜਿਹੜੇ ਵੀ ਕੋਈ ਵਸੀਕਾ ਨਵੀਸ ਜਾਂ ਏਜੰਟ ਜਾਂ ਕੋਈ ਬਾਹਰ ਦੇ ਬੰਦੇ ਜਿਨ੍ਹਾਂ ਦੇ ਕੋਈ ਇਲਜ਼ਾਮ ਲੱਗੇ ਹੈ, ਉਹਨਾਂ ਤੇ ਵੀ ਸਖਤੀ ਨਾਲ ਨਕੇਲ ਕੱਸਣੀ।
ਮੇਰੇ ਕੋਲ ਮੈਂ ਆਪਣੀ ਇੰਟੈਲੀਜੈਂਸ ਤੋਂ ਜਾਂ ਵਿਜੀਲੈਂਸ ਤੋਂ ਮੈਂ ਆਪਣੇ ਆਪ ਚੈੱਕ ਕਰਵਾ ਲੈਣਾ। ਜੇ ਮੈਨੂੰ ਪਤਾ ਲੱਗਿਆ ਕਿ ਕੋਈ ਬੰਦਾ ਇਸ ਤਰ੍ਹਾਂ ਲੈ ਰਿਹਾ ਹੈਗਾ, ਮੈਂ ਬਿਲਕੁਲ ਕੋਈ ਮਤਲਬ ਕੋਈ ਉਹਦੀ ਪੜਤਾਲ ਜਾਂ ਕਾਰਵਾਈ ਨਹੀਂ ਕਰਨੀ। ਜੇ ਮੈਨੂੰ ਇੱਕ ਵੀ ਇੱਧਰੋਂ ਸ਼ਿਕਾਇਤ ਆ ਜਾਂਦੀ ਹੈ ਲੋਕਾਂ ਦੀ ਕਿ ਵੀ ਪੈਸੇ ਲੈ ਕੇ ਕੰਮ ਹੋਇਆ, ਰਜਿਸਟਰੀਆਂ ਹੋਈਆਂ ਹੈਗੀਆਂ, ਉਹ ਬੰਦਾ ਨਾਲ ਦੀ ਨਾਲ ਟੰਗਿਆ ਜਾਣਾ। ਕੋਈ ਵੀ ਹੋਵੇ, ਏਜੰਟ ਹੋਵੇ ਤਾਂ ਪਰਚਾ ਕਰਾਵਾਂਗਾ, ਆਪਣਾ ਬੰਦਾ ਹੈ ਤਾਂ ਪਹਿਲਾਂ ਸਸਪੈਂਸ਼ਨ ਹੋਊਗੀ, ਫਿਰ ਕਾਰਵਾਈ ਹੋਊਗੀ। ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਵੀ ਬਈ ਤੁਹਾਡੇ ਕੋਈ ਦਫ਼ਤਰਾਂ ਦੇ ਅਫਸਰ ਇੱਦਾਂ ਦੇ ਵਿੱਚ। ਤੁਸੀਂ ਮੁੱਖ ਅਫਸਰ ਹੋ, ਤੁਸੀਂ ਨਿਗਰਾਨੀ ਰੱਖਣੀ ਹੈ, ਠੀਕ ਹੈ, ਕਿ ਬਈ ਮਿਹਰਬਾਨੀ।
ਸਰ, ਮੈਂ ਦੋ ਵਾਰੀ ਪੈਸੇ ਵੀ ਮੁੜਵਾ ਚੁੱਕਾ ਤਹਿਸੀਲ ਤੋਂ।
ਨਹੀਂ, ਜੇ ਤੁਸੀਂ ਪੈਸੇ ਮੁੜਵਾ ਦਿੰਦੇ ਹੋ ਬਹੁਤ ਚੰਗੀ ਗੱਲ ਹੈ, ਪਰ ਜਿੰਨੇ ਪੈਸੇ ਫੜੇ ਆ ਉਹ ਦੱਸੋ, ਮੈਨੂੰ ਦੱਸ ਦਿਓ ਆ ਕੇ।
ਜੀ ਜੀ ਜ਼ਰੂਰ ਜ਼ਰੂਰ, ਠੀਕ ਹੈ ਜੀ।
ਮੈਂ ਕੋਈ ਮੈਂ ਰੋਜ਼ ਸਵੇਰੇ ਆਪਣੇ ਦਫ਼ਤਰ 'ਚ ਹੁੰਦਾ, ਸਵੇਰੇ ਕਿਸੇ ਵੀ ਟਾਈਮ ਆ ਜਾਓ, ਦੱਸ ਦਿਓ ਵੀ ਸਰ ਤੁਸੀਂ Goraya ਮਿਲੇ ਸੀ ਸਾਨੂੰ, ਅਸੀਂ ਬੈਠੇ ਸੀਗੇ, ਤੁਹਾਨੂੰ ਪਹਿਲ ਦੇ ਆਧਾਰ 'ਤੇ ਸੁਣਾਂਗਾ ਅੰਦਰ ਜਦੋਂ ਪਰਚੀ ਆਊਗੀ।
ਜੀ ਜੀ
ਕੋਈ ਜਿਹੜਾ ਬੰਦਾ ਕੋਈ ਪੈਸੇ ਫੜਦਾ ਹੋਇਆ ਤੁਹਾਨੂੰ ਪਤਾ ਹੈ ਕਿ ਇਹਨੇ ਫੜਿਆ, ਨਾਲ ਜੇ ਬਾਈ ਚਾਂਸ ਤੁਹਾਡੇ ਕੋਲ ਐਵੀਡੈਂਸ ਹੈ, ਜੇ ਰੂਟੀਨ 'ਚ ਫੜਦਾ ਹੋਊਗਾ ਅਗਲੀ ਵਾਰ ਵੀ ਫੜੂਗਾ, ਫਿਰ ਅਸੀਂ ਉਹ ਪਿੱਛੇ ਪਾ ਕੇ ਬੰਦਾ ਟਰੈਪ ਲਾ ਕੇ ਫੜ ਲਾਂਗੇ। ਪਰ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਮਿਲਦਾ ਹੈਗਾ, ਸਾਡੀ ਨੌਲੇਜ 'ਚ ਲਾਓ, ਪੈਸੇ ਤਾਂ ਅਸੀਂ ਮੁੜਵਾ ਦਾਂਗੇ, ਪਰ ਉਹ ਬੰਦੇ ਬਾਕੀ ਜਿਹਦੇ ਨਹੀਂ ਫੜੇ ਉਹਦੇ ਉਹਦੇ ਨਾਲ ਤਾਂ ਧੱਕਾ ਹੈ ਨਾ, ਉਹ ਸਾਨੂੰ ਦੱਸੋ, ਉਹਨੂੰ ਫਿਰ ਆਪਾਂ ਫੜ ਕੇ ਉਹਨੂੰ ਦੇਈਏ।
ਜੀ ਜੀ ਜੀ
ਉਹੀ ਸਰਕਾਰ ਦਾ ਇਹੀ ਟੀਚਾ ਹੈਗਾ ਕਿ ਇਸ ਤਰ੍ਹਾਂ ਲੋਕਾਂ ਨਾਲ ਕੋਈ ਧੱਕਾ ਨਾ ਕਰੇ, ਠੀਕ ਹੈ। ਤਾਂ ਆਪਣੇ ਵੀ ਸਾਰੇ ਅਫਸਰਾਂ ਨੂੰ ਕਹਿ ਦਿਓ ਕਿ ਬੰਦਿਆਂ ਨਾਲ ਜਿਹੜੇ ਉੱਤੇ ਆਉਂਦੇ ਆ, ਜੇ ਕੰਮ ਨਹੀਂ ਹੋਣ ਵਾਲਾ ਨਿਯਮਾਂ ਤਹਿਤ ਨਹੀਂ ਹੈ ਤਾਂ ਭਾਵੇਂ ਮਨਾ ਕਰ ਦਿਓ, ਪਰ ਧੱਕਾ ਨਾ ਕਰੋ ਕਿਸੇ ਨਾਲ ਕਿ ਵੀ ਪੈਸੇ ਦੋਗੇ ਤਾਂ ਅਸੀਂ ਕੰਮ ਕਰਾਂਗੇ, ਇਹ ਸਿਸਟਮ ਨਹੀਂ ਚੱਲੇਗਾ, ਠੀਕ ਹੈ। ਇਹ you will ensure. ਮੈਨੂੰ ਦੁਬਾਰਾ ਸ਼ਿਕਾਇਤ ਆਈ ਬੰਦਾ ਨਹੀਂ ਫੜਿਆ ਗਿਆ, ਫਿਰ ਤੁਹਾਨੂੰ ਮੈਂ ਠੀਕ ਹੈ।
ਧੰਨਵਾਦ।